ਬੇਗ ਮਿਲੋ ਜਨ ਕਰ ਨਾ ਬਿਲਾਂਬਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਰਾਮ ਗੋਸਈਆ। ਜੀ ਕੇ ਜੀਵਣਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ ਰਾਮ ਗੋਸਈਆ। ਜੀ ਕੇ ਜੀਵਣਾ, ਜੀ ਕੇ ਜੀਵਣਾ, ਜੀ ਕੇ ਜੀਵਣਾ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੇ ਜਿਹੜਾ ਪ੍ਰਕਾਸ਼ ਉਤਸਵ ਹੈ, ਉਹ ਮਨਾਇਆ ਜਾ ਰਿਹਾ ਹੈ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਮੁਬਾਰਕਬਾਦ। ਪਰਮਾਤਮਾ ਸਾਨੂੰ ਬਲ ਬਖਸ਼ੇ, ਅਸੀਂ ਗੁਰੂ ਦੇ ਚਰਨਾਂ 'ਚ ਲੱਗੇ ਰਹੀਏ ਔਰ ਗੁਰੂ ਦੇ ਚਰਨਾਂ 'ਚੋਂ ਉਹਨਾਂ ਦੇ ਜਿਹੜੇ ਸੇਧ ਹੈ, ਉਹ ਲੈਂਦੇ ਰਹੀਏ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਵਧਾਈਆਂ ਦਿੰਦਾ ਮੈਂ। ਮੈਂ ਧੰਨਵਾਦੀ ਹਾਂ ਮਾਣਯੋਗ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਤੇ ਇਸ ਇਲਾਕੇ ਦੇ ਦੂਜੀ ਵਾਰ ਭਾਰੀ ਬਹੁਮਤ ਨਾਲ ਚੁਣੇ ਹੋਏ ਐਮਐਲਏ ਜੈ ਕਿਸ਼ਨ ਜੀ ਰੋੜੀ ਸਾਹਿਬ। ਧੰਨਵਾਦੀ ਹਾਂ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਪ੍ਰਬੰਧਕ ਕਮੇਟੀ ਖੁਰਾਲਗੜ੍ਹ ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਅੱਜ ਦੇ ਦਿਨ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ, ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਕਿ ਮੈਨੂੰ ਅੱਜ ਉਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਜਿੱਥੇ ਸ੍ਰੀ ਗੁਰੂ ਰਵਿਦਾਸ ਜੀ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹੇ, ਤਪ ਕੀਤਾ ਔਰ ਗੁਰੂ ਸਾਹਿਬ ਦਾ ਆਗਮਨ ਹੀ ਦੁਨੀਆ 'ਚ ਉਸ ਵੇਲੇ ਹੋਇਆ ਜਦੋਂ ਜਾਤ ਪਾਤ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ। ਪਿੱਟੇ ਹੋਏ ਲੋਕ, ਅਛੂਤ ਲੋਕ ਕਿਹਾ ਜਾਂਦਾ ਸੀ, ਭਾਂਡਿਆਂ ਨਾਲ ਭਾਂਡਾ ਨਾ ਲੱਗ ਜੇ, ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਵਰਤਾਰਾ ਸੀ ਉਸ ਵੇਲੇ। ਕਹਿੰਦੇ ਆ ਨਾ ਕਿ ਫਿਰ ਰੱਬ ਜਿਹੜਾ ਉਹ ਆਪ ਨਹੀਂ ਆਉਂਦਾ, ਕਿਸੇ ਨਾ ਕਿਸੇ ਵਿੱਚ ਦੀ ਆਉਂਦਾ। ਉਸ ਵੇਲੇ ਗੰਗਾ ਦੇ ਕਿਨਾਰੇ ਜੋ ਵਰਤਾਰੇ ਹੋਏ, ਜੋ ਉਚਰਿਆ ਗਿਆ, ਬਾਣੀ ਦੇ ਵਿੱਚ ਦਰਜ, ਸ਼ਲੋਕ ਹੈ, ਉਹ ਉਸ ਵੇਲੇ ਦੇ ਰਾਜਿਆਂ ਨਾਲ, ਜ਼ਾਲਮਾਂ ਨਾਲ ਸਿੱਧੀ ਟੱਕਰ। ਇੱਥੇ ਵੀ ਰਾਜਾ ਬੈਨ, ਉਹ ਚੱਕੀ ਦੇਖੀ ਹੈ? ਦੇਖ ਕੇ ਜਾਇਓ ਜੇ ਨਹੀਂ ਦੇਖੀ। ਸਜ਼ਾ ਲਾਤੀ, ਪਹਿਲਾਂ ਬਲਦਾਂ ਨਾਲ ਚੱਲਦੀ ਸੀ ਚੱਕੀ, ਸ੍ਰੀ ਗੁਰੂ ਰਵਿਦਾਸ ਜੀ ਨੂੰ ਕਿਹਾ ਤੂੰ ਹੱਥਾਂ ਨਾਲ ਚਲਾ, ਤੇ ਐਸੀ ਅਲੌਕਿਕ ਕਿਰਪਾ ਹੋਈ, ਚੱਕੀ ਆਪੇ ਚੱਲਣ ਲੱਗੀ। ਇਹ ਫਿਰ ਇਹ ਰੂਹਾਂ ਹੁੰਦੀਆਂ ਨੇ ਧਰਤੀ ਤੇ, ਕਦੇ ਕਦੇ ਆਉਂਦੀਆਂ ਨੇ, ਤੇ ਆਪਣਾ ਫਰਜ਼ ਇਹ ਬਣਦਾ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੀਆਂ ਯਾਦਗਾਰਾਂ ਨੂੰ ਸੰਭਾਲ ਕੇ ਰੱਖੀਏ, ਤਾਂ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਕਿਹੜੇ ਗੁਰੂਆਂ ਦੇ ਵਾਰਸ ਹਾਂ, ਕਿਹੜੇ ਸ਼ਹੀਦਾਂ ਦੇ ਵਾਰਸ ਹਾਂ, ਕਿਹੜੇ ਕਿਹੜੇ ਜ਼ੁਲਮ ਝੱਲ ਕੇ ਅਸੀਂ ਅੱਜ ਇੱਥੇ ਆਪਣੇ ਹੱਕ ਲੈ ਕੇ ਬੈਠੇ ਹਾਂ। ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਨੇ ਬਹੁਤ ਹੀ, ਮੈਂ ਕਹਿੰਦਾ ਵੀ ਗਰੀਬੀ ਦੀ ਰੇਖਾ ਵੀ ਉੱਥੇ ਥੱਲੇ ਤੱਕ ਨਹੀਂ ਜਾ ਸਕਦੀ ਜਿੱਥੋਂ ਉਹਨਾਂ ਦਾ ਜੀਵਨ ਸ਼ੁਰੂ ਹੋਇਆ। ਸਕੂਲ 'ਚ ਉਹਨਾਂ ਨੂੰ ਦੂਜੇ ਬੱਚਿਆਂ ਨਾਲ ਬੈਠਣ ਨਹੀਂ ਦਿੰਦੇ ਸੀ। ਉਹਨਾਂ ਨੇ ਲੰਡਨ ਤੋਂ ਪੜ੍ਹਾਈ ਕੀਤੀ, ਅਮਰੀਕਾ ਤੋਂ ਪੜ੍ਹਾਈ ਕੀਤੀ। ਉਹਨਾਂ ਨੇ ਲੰਡਨ ਤੋਂ ਪੜ੍ਹਾਈ ਕੀਤੀ, ਅਮਰੀਕਾ ਤੋਂ ਪੜ੍ਹਾਈ ਕੀਤੀ, ਤੇ ਉਹਨਾਂ ਨੇ ਕਿਹਾ ਕਿ ਵਿੱਦਿਆ ਜਿਹੜੀ ਹੈ, ਇਹ ਡਾਕਟਰ ਸਾਹਿਬ ਨੇ ਕਿਹਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਪੀ ਲੂਗਾ ਉਹ ਸ਼ੇਰ ਬਣੂਗਾ ਹੀ ਬਣੂਗਾ। ਵਿੱਦਿਆ ਨੂੰ ਉਹਨਾਂ ਨੇ ਅਹਿਮੀਅਤ ਦਿੱਤੀ। ਜਦੋਂ ਸਾਡੀ ਸਰਕਾਰ ਆਈ, ਮੈਂ ਜਿਸ ਤਰ੍ਹਾਂ ਕੇਵਲ ਸਿੰਘ ਜੀ ਨੇ ਦੱਸਿਆ, ਮੈਂ ਇੱਥੇ ਆਇਆ ਮੱਥਾ ਟੇਕਣ, ਤਾਂ ਮੈਨੂੰ ਇਹ ਕਹਿੰਦੇ ਤੁਸੀਂ ਮੁੱਖ ਮੰਤਰੀ ਬਣ ਜਾਣਾ ਤੇ ਸਾਡੀਆਂ ਆਹ ਮੰਗਾਂ ਨੇ। ਪਹਿਲਾਂ ਵਾਲਿਆਂ ਨੇ ਕਈਆਂ ਬੱਠਲ ਵੀ ਚੱਕ ਕੇ ਲੈ ਗਏ, ਠੇਕੇਦਾਰ ਹਾਈ ਕੋਰਟ ਜਾ ਵੜਿਆ, ਬਸ ਪੈਸੇ ਪੂਸੇ ਪਤਾ ਨਹੀਂ ਕਿੱਧਰ ਗਏ, ਆਏ ਸਾਡੇ ਨਾਂ ਤੇ ਹੋਣਗੇ, ਗਏ ਪਤਾ ਨਹੀਂ ਕਿੱਧਰ। ਮੈਂ ਕਿਹਾ ਜੀ ਨੀਅਤ ਸਾਫ਼ ਨਹੀਂ ਹੋਣੀ ਉਹਨਾਂ ਦੀ, ਸਾਡੀ ਨੀਅਤ ਸਾਫ਼ ਹੈ। ਅੱਜ ਇਸ ਧਰਤੀ ਤੇ ਖੜ੍ਹ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਸਾਨੂੰ ਆ ਲੈਣ ਦਿਓ, ਅਸੀਂ ਇੱਕ ਯਾਦਗਾਰ ਐਸੀ ਸ਼ਾਨਦਾਰ ਬਣਾਵਾਂਗੇ, ਪੂਰੀ ਦੁਨੀਆ ਦੇਖਣ ਆਇਆ ਕਰੂਗੀ। ਅੱਜ ਦੇਖ ਕੇ ਜਾਇਓ ਜੋ ਅਜਾਇਬ ਘਰ ਤੇ ਯਾਦਗਾਰ ਬਣ ਰਹੀ ਹੈ, ਖੁਰਾਲਗੜ੍ਹ ਸਾਹਿਬ ਨੂੰ ਅਸੀਂ ਇੱਕ ਵੱਡਾ ਟੂਰਿਸਟ ਸੈਂਟਰ ਬਣਾ ਦਾਂਗੇ। ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।